ਜੀ ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome back our YouTube channel Dhanaula couple vlogs. ਤੇ ਅੱਜ ਆਪਾਂ ਨੂੰ ਹੈਗਾ ਸੀ ਹਾਫ ਡੇ, ਆਪਾਂ ਹਾਫ ਡੇ ਤੋਂ ਆ ਗਏ ਸੀ, ਮਨਦੀਪ ਵੀ ਆ ਗਏ ਸੀ, ਮਨਵੀਰ ਨੂੰ ਵੀ ਲਿਆਏ ਸਕੂਲੋਂ। ਤੇ ਆਪਾਂ ਜਾਣਾ ਆਪਣੀ ਅਮਾਨਤ ਦੀ, ਆਪਾਂ ਸੁੱਖ ਸੁੱਖੀ ਸੀ ਤੰਦਰੁਸਤੀ ਦੀ ਉਹਦੀ ਅਰਦਾਸ ਕਰਵਾਉਣ, ਮਤਲਬ ਦੇਗ ਕਰਵਾਉਣੀ ਆ। ਆਪਾਂ ਚੱਲੇ ਆ ਮਸਤੂਆਣਾ ਸਾਹਿਬ। ਤੇ ਡਿਊਟੀ ਤੋਂ ਆਉਣ ਸਾਰ ਆਪਾਂ ਬਸ ਥੋੜਾ ਜਿਹਾ ਘਰ ਆਏ, ਪਾਣੀ ਵਗੈਰਾ ਪੀਤਾ ਤੇ ਹੁਣ ਆਪਾਂ ਚੱਲਦੇ ਆ। ਮੰਮਾ ਵੀ ਨਾਲ ਜਾਣਗੇ, ਮਨਵੀਰ ਵੀ ਜਾਊਗਾ। ਤੇ ਸਾਹਿਬ ਨੇ ਉੱਧਰ ਗੱਡੀ ਕੱਢ ਲਈ ਦਿਸ ਗਈ ਤੁਹਾਨੂੰ। ਤੇ ਆਪਾਂ ਜਾਂਦੇ ਆ ਜੀ ਹੁਣ ਮਸਤੂਆਣਾ ਸਾਹਿਬ। ਠੀਕ ਹੈ ਜੀ, ਬਣੇ ਰਿਹਾ ਕਰੋ Dhanaula Couple Vlogs ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਚਲੋ ਜੀ, ਲਓ ਜੀ ਨਹੀਂ ਗਿਆ। ਚਲੋ ਮਨਵੀਰ ਵੀ ਆ ਗਏ ਸੀ ਸਕੂਲੋਂ। ਅੱਜ ਆਪਾਂ ਸੋਚਿਆ ਨਹੀਂ ਸੀ ਮੰਮੀ ਵੀ ਮਸਤੂਆਣਾ ਸਾਹਿਬ ਜਾਣਾ, ਮਨਦੀਪ ਦਾ ਫੋਨ ਆ ਗਿਆ, ਬਸ ਆਪਣਾ ਬਾਬੇ ਨੇ ਬੁਲਾ ਲਿਆ ਹਨਾ। ਜਦੋਂ ਕਹਿੰਦੇ ਨੇ ਸੰਤ ਬਾਬਾ ਅਤਰ ਸਿੰਘ ਜੀ ਨੇ ਬੁਲਾ ਲਿਆ, ਆਪਾਂ ਚੱਲੇ ਮਸਤੂਆਣਾ ਸਾਹਿਬ। ਹੁਣ ਹੁਣ ਤੁਹਾਨੂੰ ਅਸੀਂ ਮਸਤੂਆਣਾ ਸਾਹਿਬ ਜਾ ਕੇ ਮਿਲਾਂਗੇ। ਮੰਮੀ ਚੱਲੇ ਨੇ, ਮਨਵੀਰ ਮਨਵੀਰ ਚੱਲੇ ਆ, ਮਨਦੀਪ ਡਰਾਈਵ ਕਰੀ ਜਾਂਦੇ ਆ। ਠੀਕ ਹੈ ਜੀ, ਤੁਹਾਨੂੰ ਮਸਤੂਆਣਾ ਸਾਹਿਬ ਜਾ ਕੇ ਮਿਲਦੇ ਆ। ਬਸ ਆਪਾਂ ਮਸਤੂਆਣਾ ਸਾਹਿਬ ਪਹੁੰਚਣ ਵਾਲੇ ਆ। ਥੋੜਾ ਜਿਹਾ ਪਿੱਛੇ ਬਹਾਦਰਪੁਰ ਕ੍ਰਾਸ ਕਰ ਗਏ ਸੀਗੇ, ਸੋਚਿਆ ਤੁਹਾਨੂੰ ਸੜਕ ਦਾ ਵਿਊ ਦਿਖਾ ਦਈਏ। ਨਾ ਨੀਂਦ ਆ ਗਈ ਸੀ, ਸੌਂ ਗਈ ਸੀ ਮੈਂ ਤਾਂ। ਪਹੁੰਚ ਗਏ ਜੀ ਆਪਾਂ ਮਸਤੂਆਣਾ ਸਾਹਿਬ। ਛੁੱਟੀ ਨਹੀਂ ਹੋਈ ਲੱਗਦੀ ਹੈ ਨਾ, ਹੋ ਗਈ? ਸਟੂਡੈਂਟ ਜਾਈ ਜਾਂਦੇ ਆ ਨਾ। ਕਾਫੀ ਸੰਗਤ ਆਈ ਹੋਈ ਅੱਜ ਵੀ। ਵੈਸੇ ਤਾਂ ਇਕੱਠ ਡੇਲੀ ਹੁੰਦਾ, ਪਰ ਕੱਲ੍ਹ ਨੂੰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਕਰਕੇ ਅੱਜ ਵੀ ਆ ਰਹੀ ਆ ਸੰਗਤਾਂ, ਕੱਲ੍ਹ ਨੂੰ ਵੀ ਆਉਣਗੀਆਂ ਨੇੜੇ ਤੇੜੇ ਪਿੰਡਾਂ ਵਾਲੇ ਤਾਂ। ਕਿਤੇ ਆਪਾਂ ਗੱਡੀ ਪਾਰਕ ਕਰ ਦਈਏ ਜੀ, ਫਿਰ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ ਜੀ। ਦਰਸ਼ਨ ਕਰ ਲਓ ਤੁਸੀਂ, ਫਰੰਟ ਗੇਟ ਮਸਤੂਆਣਾ ਸਾਹਿਬ। ਮਨਵੀਰ ਹੱਥ। ਵਾਹਿਗੁਰੂ ਜੀ ਆ ਫੜਨਾ। ਹੂੰ ਬੰਨ ਲੱਗਿਆ ਗੁਰਦੁਆਰਾ ਸਾਗਰ ਮਸਤੂਆਣਾ ਸਾਹਿਬ। ਸਰੋਵਰ ਸਾਹਿਬ ਤੇ ਪਹੁੰਚ ਗਏ ਆਪਾਂ।
ਸਾਹਿਬ ਤੋਂ ਜਾਏ ਸੀ ਆਪਾਂ, ਹੁਣ ਮਨਦੀਪ ਗਏ ਨੇ ਦੇਗ ਕਰਵਾਉਣ। ਇੱਧਰ ਮੰਮੀ ਤੇ ਮਨਵੀਰ। ਹੁਣ ਆਪਾਂ ਦਰਬਾਰ ਸਾਹਿਬ 'ਚ ਜਾਵਾਂਗੇ ਮੱਥਾ ਟੇਕਣ। ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਓ ਸਾਰੇ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ। ਬਾਬਾ ਜੀ ਕੋਲ ਪਹੁੰਚ ਕੇ ਕੜਾਹ ਪ੍ਰਸ਼ਾਦ ਪ੍ਰਾਪਤ ਕਰਦੇ ਹਾਂ। ਦਰਬਾਰ ਸਾਹਿਬ 'ਚ ਮੱਥਾ ਟੇਕ ਆਏ ਸੀ ਆਪਾਂ। ਅਮਾਨਤ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰਵਾਈ ਸੀ ਬਾਬਾ ਜੀ ਨੂੰ। ਤੇ
ਉਹ ਕਿਹੜੇ ਹੁੰਦੇ ਆ ਭਾਈ, ਡੇਢ ਸੌ ਲੈਂਦੇ ਆ ਸਮਾਉਣਾ ਤੇਰਾ। ਸਮਿਆਈ ਤੇਰੀ ਵੱਧ ਲੱਗਦੀ ਹੈ, ਕੱਪੜਾ ਵੀ ਨਾ ਹੁੰਦਾ।
ਮੱਥਾ ਟੇਕ ਆਏ ਸੀ ਜੀ ਆਪਾਂ ਦਰਬਾਰ ਸਾਹਿਬ 'ਚ, ਤੇ ਹੁਣ ਚੱਲੇ ਆਪਾਂ ਲੰਗਰ ਹਾਲ 'ਚ। ਉਧਰ ਹੀ ਗੱਡੀ ਪਾਰਕ ਕਰ ਲਾਂਗੇ ਦੁਬਾਰਾ, ਕਿਉਂਕਿ ਹੁਣ ਜਗ੍ਹਾ ਬਹੁਤ ਹੁੰਦੀ ਆ ਲੰਗਰ ਹਾਲ ਸਾਈਡ ਵੀ। ਲੋ ਜੀ, ਲੰਗਰ ਹਾਲ ਕੋਲ ਪਹੁੰਚਣ ਵਾਲੇ ਆਪਾਂ। ਹੁਣ ਆਪਾਂ ਚੱਲਾਂਗੇ ਲੰਗਰ ਹਾਲ 'ਚ। ਆ ਕੱਲ ਕਰਕੇ ਲਾਉਣਾ ਉਹ ਹਨਾ, ਸ਼ਹੀਦੀ ਦਿਹਾੜੇ ਕਰਕੇ ਵੀ ਲਾਉਂਦੇ ਹੋਣਗੇ ਨਾ?
ਲਾਉਂਦੇ ਨਹੀਂ,
ਲਾਉਂਦੇ ਨਹੀਂ।
ਇੱਥੇ ਵੀ ਮੰਮੀ।
ਉਹਦੇ ਲਾਇਆ।
ਲਓ ਜੀ, ਲੰਗਰ ਹਾਲ 'ਚ ਪਹੁੰਚ ਗਏ ਆਪਾਂ। ਲੰਗਰ ਹਾਲ 'ਚ ਪਹੁੰਚ ਗਏ ਸੀ ਆਪਾਂ। ਸਾਧ ਸੰਗਤ ਜੀ, ਤੁਸੀਂ ਜਿਸ ਦੇਗ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲਿਆਂ ਨੇ ਉੱਨੀ ਸੌ ਤੇਈ ਈਸਵੀ ਵਿੱਚ ਬਣਵਾਈ ਸੀ। ਸਾਡੇ ਨਾਲ ਨਾਲ ਤੁਸੀਂ ਵੀ ਇਸ ਦੇਗ ਸਾਹਿਬ ਦੇ ਦਰਸ਼ਨ ਕਰੋ। ਡੇ ਲੈਣੇ ਨੇ ਜੀ ਕਹਿੰਦੇ ਅਸੀਂ, ਦੇਖਣ ਲੱਗ ਗਏ ਬਾਹਰ ਆ ਕੇ। ਆਹ ਵਾਲਾ ਕਲਰ ਆ ਨਾ, ਹੁਣ ਤਾਂ
ਇਹ ਕਹਿੰਦਾ ਹਾਂ।
ਹੁਣ ਤਾਂ ਆਹ ਕਲਰ ਆ
ਹਾਂ ਲੈ।
ਹਨਾ।
Punjabi ਵਾਲਾ ਨਹੀਂ ਹੈਗਾ ਜਿਹੜਾ ਖੰਡੇ ਵਾਲਾ ਹੁੰਦਾ ਗਾ, ਉਹ ਜਿਹਾ ਕਿਰਪਾਨ ਵਾਲਾ।
ਬਸ ਉਹ ਨਹੀਂ, ਉਹ ਲੈ ਕੇ ਗਏ ਸੀ ਪਹਿਲਾਂ।
ਹੁਣ ਲਾਵਾਂਗੇ ਜੀ, ਕੱਲ ਨੂੰ ਲਾਵਾਂਗੇ ਆਪਾਂ।
ਹਾਂ।
ਦੱਸੋ ਜੀ, ਕੱਲ ਨੂੰ ਲਾਉਂਗੇ?
ਗੱਲ
ਹਾਂਜੀ ਗੱਲ।
ਕੱਲ ਨੂੰ ਲਾਉਣਗੇ ਜੀ।
ਸੁਣੋ, ਮੈਂ ਮੈਂ ਤਾਂ ਕਹਿੰਦਾ ਸੀ ਉਹ ਕਿਰਪਾਨ ਵਾਲਾ ਲੈ।
ਝੰਡਾ ਖਰੀਦ ਲਿਆ ਆਪਾਂ। ਦੇਗ ਤੇਗ ਫਤਿਹ।
ਉਹ ਉਧਰ ਲਾਵਾਂਗੇ ਖਾਲਸਾ ਵਾਲਾ ਜਾ ਕੇ ਆਪਣਾ।
ਮਸਤੂਆਣਾ ਸਾਹਿਬ ਮੱਥਾ ਟੇਕ ਕੇ ਆਏ ਸੀ ਜੀ ਆਪਾਂ ਘਰੇ ਆ ਕੇ। ਹੁਣ ਇੱਥੇ ਔਲਿਆਂ ਦਾ ਕੰਮ ਹੋ ਗਿਆ ਸਟਾਰਟ। ਦੋ ਤਿੰਨ ਚਾਰ ਪੰਜ ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ ਸਮਾਨ ਪਏ ਨੂੰ। ਤੇ ਇੱਧਰ ਸਾਡੇ ਬੰਦੇ ਬਣਾ ਰਹੇ ਨੇ ਚਮਨ ਪਲਾਸ। ਚਮਨ ਪਲਾਸ, ਚਮਨ ਪਲਾਸ ਨਾਲ ਚਮਨ ਕੀ ਹੁੰਦਾ ਆ?
ਹਮ।
ਫਿਰ ਆ ਕਾਲਾ ਨੂਣ, ਕਾਲੀ ਮਿਰਚ ਤੇ ਪਾਊਡਰ ਵੀ ਦਿੰਨੇ ਆਪਾਂ ਪਾਊਡਰ। ਲਓ ਜੀ ਪਾਊਡਰ, ਠੀਕ ਹੈ ਜੀ।
ਤੇ ਉਹ ਤਾਂ ਨਹੀਂ ਦਾਲ ਚੀਨੀ ਰਗੜੀ ਹੈ?
ਕੀ ਦਾਲ ਚੀਨੀ ਵੀ ਹੈਗੀ ਆ, ਉਹ ਚ ਥੋੜੀਆਂ ਡਲੀਆਂ ਜੀਆਂ ਨੇ,
ਰਗੜੀ ਨਹੀਂ ਮਾੜਾ ਜਿਹਾ ਪਾ ਲੈਣਾ ਚਲ।
ਥੋੜੀਆਂ ਜਿਹੀਆਂ ਡਲੀਆਂ ਜੀਆਂ ਨੇ,
ਬਰੀਕ ਜਿਹਾ ਕੱਢ ਕੇ ਦੇ ਦੇ।
ਤਾਂ ਸੋਹਣੀ ਆਉਂਦੀ ਆ। ਉਹ ਆਪਣਾ ਦਾਲ ਚੀਨੀ
ਹੂੰ, ਮਾੜੀ ਜਿਹੀ ਲਿਆ ਦੇ ਉਹਦਾ ਮੈਂ।
ਆ ਆਪਾਂ ਲਈਆਂ ਸੀ ਅੰਜੀਰਾਂ ਤੇ ਅਖਰੋਟ। ਡੱਬੇ ਦਾ ਢੱਕਣ ਨਹੀਂ ਬੰਦ ਹੁੰਦਾ, ਅੰਜੀਰਾਂ ਵੱਧ। ਲਓ ਜੀ ਚਮਚਾ। ਵੀਰ ਕਹਿੰਦਾ ਗਜਰੇਲਾ ਬਣ ਗਿਆ। ਚਮਨ ਪਲਾਸ ਬਣ ਕੇ ਰੈਡੀ ਹੋ ਚੁੱਕਿਆ ਜੀ ਆਪਣਾ, ਦੇਖ ਲਓ ਚੰਗੀ ਤਰ੍ਹਾਂ।
ਆ ਕਹੇ ਜਗ੍ਹਾ ਗਾਇਸ,
ਆ ਕਿਹੋ ਜਿਹਾ ਗਾਈਸ ਕਹਿੰਦਾ, ਆ ਦੇਖ,
ਮੈਨੂੰ ਲੱਗਿਆ ਗਜਰੇਲਾ ਗਏ ਤਾਂ ਹੋਰ ਹੀ ਸਮੈਲ ਮਾਰੀ ਜਾਂਦਾ।
ਇਹ ਚਮਨ ਪਲਾਸ ਆ, ਬਹੁਤ ਟੇਸਟੀ ਬਣਿਆ। ਦੇਖੋ ਇਦਾਂ ਤੁਹਾਨੂੰ ਦਿਖਾਉਣੇ ਆ। ਉਹ ਦੇਖੋ,
ਆ ਦੇਖੋ ਜੀ, ਮੈਂ ਨਾ ਦੀਵਾਲੀ ਤੋਂ ਪਹਿਲਾਂ ਸਕੂਲ 'ਚ ਆ ਦੀਆ ਬਣਾਇਆ ਸੀਗਾ।
ਆਹੀ ਹੁੰਦਾ ਨਾ ਚਮਨ ਪਲਾਸ ਵੀ।
ਆ ਦੇਖੋ ਜੀ, ਮੈਂ ਸਕੂ- ਦੀਵਾਲੀ ਤੋਂ ਪਹਿਲਾਂ ਸਕੂਲ 'ਚ ਦੀਆ ਬਣਾਇਆ ਸੀ, ਦੀਆ ਬਣਾਇਆ ਸੀ ਸਕੂਲ 'ਚ।
ਦੇਖੋ ਹਜੇ ਤਾਂ ਇਹ ਗਰਮ ਆ। ਹਾਂ, ਟੇਸਟੀ ਆਉ
ਹੂੰ।
ਮੈਂ ਵਧੀਆ ਪੇਂਟਰ ਹਾਂ ਜੀ।
ਹਨਾ, ਘੈਂਟ ਬਣਿਆ।
ਦੁੱਧ ਨਾਲ ਇੱਕ ਚਮਚਾ ਲੈ ਲੈ।
ਇੱਕ ਤਾਂ ਕਿੱਥੇ ਆਉਣਾ, ਮੈਂ ਤਾਂ ਤਿੰਨ ਚਾਰ ਖਾਣੇ ਪਿਆ ਕਰਨਗੇ। ਕਿਉਂ ਡੈਡੀ?
ਇੱਕ ਚਮਚਾ ਦੱਸਿਆ।
ਇੱਕ ਮੰਮੀ ਕਹਿੰਦੇ, ਦੇਖੀ ਡੈਡੀ ਤੂੰ ਦੱਸ। ਮੰਮੀ ਕਹਿੰਦੇ ਇੱਕ ਚਮਚਾ ਦੱਸਿਆ। ਕਿਹਨੇ ਦੱਸਿਆ ਇੱਕ ਚਮਚਾ?
ਡਾਕਟਰ ਨੇ।
ਇੱਕ ਚਮਚਾ ਖਾਣਾ।
ਦੇਖ ਸਵਾਦ ਆ।
ਗਾਇਸ ਗੱਲ ਸੁਣੋ,
ਮੈਂ ਤਾਂ ਮਾੜਾ ਜਿਹਾ ਕੌਲੀ ਚਮਚੇ ਨਾਲ ਖਾਊਂ, ਥੋੜਾ ਕੌਲੀ ਚਮਚੇ 'ਚ ਪਾ ਕੇ।
ਖੜ ਜਾਓ, ਤੁਸੀਂ ਤੁਸੀਂ ਗੱਲ ਨਹੀਂ ਮੰਨਦੇ, ਖੜ ਜਾਓ ਮੇਰੇ।
ਹੂੰ
ਹੂੰ।
ਮੇਰਾ ਦਾਦਾ।
ਕਿ ਬੜਾ ਕਿ ਕੋਈ ਚੀਜ਼ ਲੈਣੀ ਹੋ ਨਾ, ਚੀਜ਼ ਲੈਣੀ ਬੰਦਾ ਹਨਾ,
ਮੋਬਾਈਲ।
ਨਾ ਨਾ, ਖੇਡਣਾ ਦਾ।
ਮੋਬਾਈਲ ਲੈਣਾ ਸੀ ਹਨਾ, ਖੇਡਣਾ ਖੂਡਣਾ ਕੋਈ ਨਹੀਂ।
ਓਏ ਬਲੈਨ ਬੈਲੂਨ ਨਾ। ਇਧਰ ਸਾਡੇ ਵੀ ਸੀਐਮ ਸਾਹਿਬ ਨੇ, ਇਹ ਇਹਨਾਂ ਨੇ ਬਣਾਇਆਗਾ ਚਮਨ ਬਲਾਸ।
ਸਭ ਦਾ ਕਰ ਤੂੰ ਕਿਉਂ ਨਹੀਂ ਹੱਦ ਐਂ ਨਹੀਂ ਕਰਨਾ।
ਸੀਐਮ ਸਾਹਿਬ ਨੇ ਸਾਡੇ। ਵਧੀਆ ਬਣਿਆ ਜੀ। ਆਪਾਂ ਤਾਂ ਨਾ ਕੌਲੀ ਚਮਚੇ ਨਾਲ ਮਾੜਾ ਜਿਹਾ ਖਾ ਕੇ ਦੇਖਦੇ ਹਾਂ, ਸਵਾਦ ਲੱਗਿਆ ਮੈਨੂੰ, ਵਧੀਆ ਬਣ ਗਿਆ।
ਗਜਰੇਲਾ, ਗਜਰੇਲਾ।
ਜੇ ਤੁਸੀਂ ਰੈਸਪੀ, ਪੂਰੀ ਰੈਸਪੀ ਲੈਣੀ ਹੋਈ ਤਾਂ ਕਮੈਂਟ ਜ਼ਰੂਰ ਕਰਿਓ, ਤੁਹਾਨੂੰ ਪੂਰੀ ਰੈਸਪੀ ਵੀ ਦੱਸਾਂਗੇ ਆਪਾਂ। Chamblast ਬਣ ਗਿਆ ਸੀ ਜੀ ਆਪਣਾ। ਹੁਣ ਆਪਾਂ ਦੁੱਧ ਰੱਖਿਆ ਬੋਇਲ ਹੋਣ ਲਈ ਤੇ ਅੱਜ ਸੇਵੀਆਂ ਬਣਾਵਾਂਗੇ ਆਪਾਂ। ਘਰੇ ਵੱਟੀਆਂ ਸੀਗੀਆਂ, ਉਹ ਵਾਲੀਆਂ ਸੇਵੀਆਂ ਬਣਾਵਾਂਗੇ। Chaman ਪਲਾਸ ਮੰਮਾ ਨੇ ਬਣਾ ਲਿਆ, ਅਚਾਰ ਕੱਲ੍ਹ ਨੂੰ ਬਣਾਉਣਗੇ। ਮੁਰੱਬਾ ਸਾਡਾ ਪਹਿਲਾਂ ਦਾ ਰੱਖਿਆ ਹੋਇਆ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਣੀ ਆ ਮੈਂ। ਆ ਇੱਧਰ ਜੀ ਸਾਡਾ ਮੁਰੱਬਾ ਪਾ ਕੇ ਰੱਖਿਆ ਹੋਇਆ। ਇਹ ਚੀਨੀ ਚ ਪਾਇਆ ਸੀ ਮੁਰੱਬਾ ਤੇ ਚਮਨ ਪਲੱਸ ਬਣਾ ਲਿਆ ਸੀ ਉਹ ਗੁੜ ਵਾਲਾ, ਇਹ ਚੀਨੀ ਚ ਮੁਰੱਬਾ ਪਾਇਆ ਸੀ। ਦੇਖੋ ਬਣਿਆ ਪਿਆ ਨਾ, ਘੈਂਟ ਘੈਂਟ ਲੱਗਦਾ। ਟੇਸਟ ਕਰ ਲੈਨੇ ਆਪਾਂ। ਦੇਖੋ ਸਪੰਜੀ ਸਪੰਜੀ ਆ, ਜੂਸੀ ਜੂਸੀ। ਆਪਾਂ ਜੀ ਸੇਵੀਆਂ ਲੈ ਕੇ ਚੱਲੇ ਮੰਮਾ ਕੋਲ। ਇਹ ਹੈਗੀਆਂ ਸੂਜੀ ਦੀਆਂ, ਆਟੇ ਦੀਆਂ ਵੀ ਵਟਾਈਆਂ ਸੀ ਆਪਾਂ, ਸੂਜੀ ਦੀਆਂ ਵੀ ਵਟਾਈਆਂ ਸੀ। ਜਿਹੜੀਆਂ ਆਪਾਂ ਅੱਜ ਬਣਾ ਰਹੇ ਹਾਂ, ਆ ਦੇਖੋ ਇਹ ਸੂਜੀ ਦੀਆਂ ਨੇ। ਇਹ ਵਾਲੀਆਂ ਸੇਵੀਆਂ ਆਪਾਂ ਬਣਾਵਾਂਗੇ ਅੱਜ ਸੂਜੀ ਵਾਲੀਆਂ। ਦੁੱਧ ਬੋਇਲ ਹੋਈ ਜਾਂਦਾ ਬਾਹਰ, ਹੁਣ ਆਪਾਂ ਲੈ ਕੇ ਚੱਲੇ ਸੇਵੀਆਂ। ਲਓ ਜੀ, ਆਪਾਂ ਦੁਕਾਨ ਵਧਾ ਕੇ ਆ ਗਏ ਸੀ ਘਰੇ।
ਵਾਲੀ ਵੱਡੀ ਕਲੋਲ ਹੋ ਗਈ ਈਹੀ।
ਆ ਸ਼ਰਾਰਤੀ ਬੱਚਾ ਇੱਧਰ ਡੈਡੀ ਖਾਈ ਜਾਂਦੇ। ਓ ਸ਼ਰਾਰਤੀ ਇੱਧਰ ਡੈਡੀ ਤੇ ਸੇਵੀਆਂ ਖਾਈ ਜਾਂਦੇ ਨੇ। ਸੇਵੀਆਂ ਬਣ ਗਈਆਂ ਸੀ ਜੀ, ਆਪਾਂ ਵੀ ਖਾਵਾਂਗੇ। ਉਧਰ ਦੇਖ ਲਓ ਜੀ ਬਾਬਾ ਜੀ ਅਨੰਦਪੁਰ ਸਾਹਿਬ ਦਾ।
ਬਾਬਾ ਚੱਲੀ ਜਾਂਦਾ।
ਆਹ ਸ਼ਰਾਰਤੀ ਬੱਚਾ ਰਜਾਈ ਚ ਲੁਕਿਆ ਪਿਆ ਸੀ, ਠੰਡ ਹੋ ਗਈ। ਆਪਾਂ ਵੀ ਸੇਵੀਆਂ ਖਾਂਦੇ ਹਾਂ ਹੁਣ। ਖਾਏਗਾ ਤੂੰ ਵੀ ਸੇਵੀਆਂ ਖਾਏਗਾ?
ਮੈਂ ਤਿੰਨ ਵਾਰ ਖਾ ਲਿਆ।
ਕੀ ਸ਼ੱਕਰ ਵਾਲੀਆਂ ਖਾਧੀਆਂ, ਖੰਡ ਵਾਲੀਆਂ?
ਨਾ, ਸ਼ੱਕਰ ਵਾਲੀਆਂ।
ਸ਼ੱਕਰ ਵਾਲੀਆਂ। ਇੱਧਰ ਦਿਖਾ ਦਿਓ ਸਾਨੂੰ ਵੀ।
ਖਾਣੀਆਂ।
ਦਿਖਾਇਓ। ਇਹ ਹੈਗੀਆਂ ਜੀ ਸੂਜੀ ਵਾਲੀਆਂ ਸੇਵੀਆਂ ਬਣਾਈਆਂ ਸੀ ਆਪਾਂ, ਆਟੇ ਵਾਲੀਆਂ ਨਹੀਂ ਸੀ ਬਣਾਈਆਂ। ਇੰਜੋਏ ਹੋ ਰਹੀਆਂ ਨੇ ਸੇਵੀਆਂ। ਠੰਡ ਹੋਈ ਪਈ ਆ, ਮੱਛਰ ਲੱਗ ਗਿਆ, ਪਤਾ ਨਹੀਂ ਕੀ ਬੈਠ ਗਿਆ ਕਿ।
ਗੁੱਡ।
ਉੱਧਰ ਦੇਖੋ ਸ੍ਰੀ ਅਨੰਦਪੁਰ ਸਾਹਿਬ।
ਬਲੀਦਾਨ।
ਆਪਾਂ ਵੀ ਖਾ ਲਈ ਸੇਵੀਆਂ ਫਿਰ ਹੁਣ, ਇਹ ਤਾਂ ਖਾਈ ਜਾਂਦੇ ਨੇ। ਇੱਧਰ ਖਾ ਲਈਆਂ ਸਾਡੇ ਬੰਦਿਆਂ ਨੇ ਸਾਰਿਆਂ ਨੇ, ਅਸੀਂ ਵੀ ਖਾ ਲਈਏ। ਚਲੋ ਜੀ, ਇੱਥੇ ਹੀ ਆਪਾਂ ਇਸ ਬਲੌਗ ਦਾ ਕਰਦੇ ਆਂ ਐਂਡ। ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਨਵੇਂ ਬਲੌਗ ਨਾਲ। ਬਣੇ ਰਿਹਾ ਕਰੋ dhanaula couple vlogs ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਬਾਏ, ਮਿਲਦੇ ਆ ਇੱਕ ਨਵੇਂ ਬਲੌਗ ਨਵੇਂ ਵੀਡੀਓ ਨਾਲ। ਬਾਏ ਕਰ ਦੋ।
ਬਾਈ ਜੀ।
ਜੇ ਸੇਵੀਆਂ ਖਾਣੀਆਂ ਨੇ ਤਾਂ ਆ ਜਾਓ ਜੀ, welcome ਆ ਸਾਰਿਆਂ ਦਾ।
ਤੁਸੀਂ ਵੀ ਬਾਈ ਕਰ ਦੋ ਜੀ।
ਮਿਲਦੇ ਆ ਜੀ ਇੱਕ ਨਵੀਂ ਵੀਡੀਓ ਨਾਲ। ਬਣੇ ਰਿਹਾ ਕਰੋ dhanaula couple vlogs ਨਾਲ।